ਮੁੱਖ ਮੰਤਰੀ ਸਹੁੰ ਚੁੱਕੀ ਤਾਂ ਤੁਰੰਤ ਅਸੀਂ ਇਸ ਚੀਜ਼ ਦਾ ਸਭ ਤੋਂ ਪਹਿਲਾਂ ਐਕਸ਼ਨ ਲਿਆ ਔਰ ਡੇਢ ਸਾਲ ਪਹਿਲਾਂ ਇਸ ਬਿਲਡਿੰਗ ਦਾ ਨੀਂਹ ਪੱਥਰ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਰੱਖ ਕੇ ਗਏ ਸੀਗੇ। ਅੱਜ ਉਹ ਮੁਕੰਮਲ ਹੋਈ ਆ, ਲੋਕਾਂ ਨੂੰ ਸਮਰਪਿਤ ਕੀਤੀ ਗਈ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕੀਤੀ ਆ। ਸਭ ਤੋਂ ਪਹਿਲਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਨਾ ਚਾਹੁੰਦਾ ਔਰ ਹਲਕਾ ਦਿੜਬਾ ਦੇ ਸਾਰੇ ਨਿਵਾਸੀਆਂ ਨੂੰ ਮੇਰੇ ਵੱਲੋਂ ਬਹੁਤ-ਬਹੁਤ ਮੁਬਾਰਕਬਾਦ ਕਿ ਤੁਹਾਡੀ ਚਿਰਕੋਣੀ ਮੰਗ ਆ ਜਿਹੜੀ ਉਹ ਅੱਜ ਪੂਰੀ ਪੂਰੀ ਹੋਈ ਹੈਗੀ। ਸੋ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ। ਹੁਣ ਇੱਕੋ ਛੱਤ ਥੱਲੇ ਜਿਹੜੇ ਨੇ ਉਹ ਸਾਰੇ ਕੰਮ ਹੋਣਗੇ ਲੋਕਾਂ ਦੇ।
ਸਰ
ਚੀਮਾ ਸਾਹਿਬ, ਕਿੰਨੇ ਦਾ ਪ੍ਰੋਜੈਕਟ ਸੀ ਤੇ ਕਿੰਨੇ ਟਾਈਮ ਦੇ ਵਿੱਚ ਬ- ਬਣਿਆ? ਕਿਉਂਕਿ ਸੀਐਮ ਸਾਹਿਬ ਨੇ ਕਿਹਾ ਸੀ ਵੀ ਡੇਢ ਕਰੋੜ ਦਾ ਜਿਹੜਾ ਅ, ਬਚਾਇਆ ਗਿਆ ਐਸਟੀਮੇਟ ਦੇ ਵਿੱਚੋਂ ਹੀ।
ਆ ਦੇਖੋ, ਲਗਭਗ ਬਾਰਾਂ ਕਰੋੜ ਦੇ ਕਰੀਬ ਜਿਹੜਾ ਇਹਦਾ ਐਸਟੀਮੇਟ ਲੱਗਿਆ ਸੀਗਾ ਤੇ ਦਸ ਕਰੋੜ ਅੱਸੀ ਲੱਖ ਚ ਬਣ ਕੇ ਤਿਆਰ ਹੋਇਆਗਾ। ਪਹਿਲੀ ਵਾਰ ਹੋਇਆਗਾ ਕਿ ਜਿੰਨੇ ਦਾ ਐਸਟੀਮੇਟ ਲੱਗਿਆ ਸੀਗਾ ਉਹ ਤੋਂ ਘੱਟ ਪੈਸਿਆਂ 'ਚ ਬਿਲਡਿੰਗ ਤਿਆਰ ਹੋਈ ਆ, ਕਿਉਂਕਿ ਸਾਡੀ ਸਮੁੱਚੀ ਟੀਮ ਦਿੜਬਾ ਦੀ, ਸਾਰੇ ਅਸੀਂ ਸਾਡੇ ਸਾਥੀ ਜਿਹੜੇ ਨੇਗੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਨੇਗੇ, ਕਦੇ ਕੋਈ ਵੀ ਕਿਸੇ ਗਲਤ ਕੰਮ 'ਚ ਇਨਵੋਲਵ ਨਹੀਂ ਹੈਗਾ। ਇਹੀ ਕਾਰਨ ਆ ਕਿ ਪੈਸੇ ਘੱਟ ਲੱਗੇ ਨੇ। ਪੁਰਾਣੀਆਂ ਸਰਕਾਰਾਂ 'ਚ ਕੀ ਹੁੰਦਾ ਸੀਗਾ, ਜੇ ਐਸਟੀਮੇਟ ਦਸ ਕਰੋੜ ਦਾ ਲੱਗਿਆ ਤੇ ਜਦੋਂ ਤੱਕ ਬਿਲਡਿੰਗ ਬਣਦੀ ਸੀਗਾ ਐਸਟੀਮੇਟ ਵੱਧਦਾ ਵੱਧਦਾ ਪੰਦਰਾਂ ਕਰੋੜ ਤੱਕ ਪਹੁੰਚ ਜਾਂਦਾ ਸੀਗਾ। ਸਾਡਾ ਐਸਟੀਮੇਟ ਘਟਿਆਗਾ। ਇਹ ਬਹੁਤ ਵੱਡੀ ਉਦਾਹਰਣ ਆ ਪੰਜਾਬ ਦੇ ਅੰਦਰ। ਸੋ ਅਸੀਂ ਬਹੁਤ ਸਾਰੇ ਜਿੱਥੇ ਵੀ ਕਿਤੇ ਪ੍ਰੋਜੈਕਟ ਚੱਲ ਰਹੇ ਨੇਗੇ, ਸੋ ਅਸੀਂ ਐਸਟੀਮੇਟ ਘਟਾਉਣੇ ਆ ਕਿ ਪਹਿਲੀਆਂ ਸਰਕਾਰਾਂ 'ਚ ਐਸਟੀਮੇਟ ਵਾਧੇ ਹੁੰਦੇ ਸੀਗੇ। ਸੋ ਇੱਥੋਂ ਪਤਾ ਲੱਗਦਾ ਕਿ ਪੰਜਾਬ ਦੇ ਅੰਦਰ ਕਿ ਇਮਾਨਦਾਰ ਸਰਕਾਰ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਕੰਮ ਕਰ ਰਹੀ
ਸਰ ਜਿਹੜੇ ਲਾਇਸੈਂਸਡ ਜਿਹੜੇ ਅ, ਅਰਜੀ ਨਵੀਸ ਨੇ ਜਾਂ ਵਸੀਕਾ ਨਵੀਸ ਨੇ ਸਰ, ਉਸੇ ਜਗ੍ਹਾ ਤੇ ਰਹਿਣਗੇ ਜਾਂ ਉਹ ਵੀ ਇੱਥੇ ਸ਼ਿਫਟ
ਸਟੇਡੀਅਮ ਵੀ ਬਣ ਰਿਹਾ ਜੀ, ਹੁਣ ਕੀ ਕਹਿਣਾ ਚਾਹੁੰਦੇ?
ਆ।
ਕੀਤੇ ਜਾਣ?
ਦੇਖੋ, ਅਸੀਂ ਸਾਰੇ ਉਹਨਾਂ ਅਰਜੀ ਨਿਵੇਸਾਂ ਨਾਲ ਮੀਟਿੰਗ ਕਰਾਂਗੇ, ਉਹਨਾਂ ਦਾ ਵੀ ਅੱਛਾ ਪ੍ਰਬੰਧ ਕਰਾਂਗੇ, ਕਿਉਂਕਿ ਉਹ ਵੀ ਪਾਰਟ ਐਂਡ ਪਾਰਸਲ ਨੇਗੇ ਇਸ ਬਿਲਡਿੰਗ ਦਾ। ਸਭ ਨੂੰ ਸਹੂਲਤ ਦੇਣੀ ਹੈ ਜਦੋਂ ਉਹ ਲੋਕਾਂ ਲੋਕਾਂ ਲਈ ਤੇ ਬਣੇ ਨੇਗੇ। ਸੋ ਬਿਲਕੁਲ ਉਹਨਾਂ ਦਾ ਮੀਟਿੰਗ ਕਰਕੇ ਇਸ ਮਸਲੇ ਨੂੰ ਜਿਹੜਾ ਹੈਗਾ ਅਸੀਂ ਇਹਦਾ ਵੀ ਜਲਦੀ ਹੱਲ ਕਰਾਂਗੇ, ਉਹਨਾਂ ਨੂੰ ਵੀ ਬਿਲਡਿੰਗ ਜਿਹੜੀ ਹੈ ਮੁਹੱਈਆ ਕਰਵਾਵਾਂਗੇ।
ਚੀਮਾ ਸਾਹਿਬ, ਸਟੇਡੀਅਮ ਦੀ ਗੱਲ ਕੀਤੀ ਗਈ ਹੈ, ਉਹ ਕਦੋਂ ਸ਼ੁਰੂ ਹੋ?
ਬਿਲਕੁਲ ਬੜੀ ਜਲਦੀ ਜਿਹੜਾ ਇੰਡੋਰ ਸਟੇਡੀਅਮ ਦਾ ਨੀਂਹ ਪੱਥਰ ਲਈ ਰੱਖਣ ਦੇ ਲਈ ਮੈਂ ਅੱਜ ਹੀ ਮਾਨ ਸਾਹਿਬ ਨੂੰ ਸਟੇਜ ਤੋਂ ਰਿਕੁਐਸਟ ਕੀਤੀ ਆ ਕਿ ਇੱਕ ਕੰਪਲੈਕਸ ਦਾ ਨੀਂਹ ਪੱਥਰ ਰੱਖ ਕੇ ਜਾਓ, ਜਿੱਥੇ ਸਾਡੇ ਬੱਚੇ ਜਿਹੜੇ ਨੇਗੇ ਉਹ ਖੇਡ ਕੇ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੱਕ ਕੇ ਖੇਡਾਂ ਖੇਡਣਗੇ ਔਰ ਪੰਜਾਬ ਦਾ ਨਾਂ, ਹਲਕੇ ਦਿੜਬੇ ਦਾ ਨਾਂ ਚਮਕਾਉਣਗੇ, ਕਿਉਂਕਿ ਇੰਡੋਰ ਸਟੇਡੀਅਮ ਦੀ ਬਹੁਤ ਵੱਡੀ ਘਾਟ ਸੀਗੀ। ਪੁਰਾਣੀਆਂ ਸਰਕਾਰਾਂ ਨੇ ਕਈ ਵਾਰ ਕਿਹਾ ਪਰ ਲੇਕਿਨ ਦਿੜਬੇ 'ਚ ਇੰਡੋਰ ਸਟੇਡੀਅਮ ਨਹੀਂ ਬਣਿਆ ਸੀ। ਪਹਿਲੀ ਵਾਰ ਆ ਕਿ ਦਿੜਬੇ ਸ਼ਹਿਰ ਦੇ ਅੰਦਰ ਇੰਡੋਰ ਸਟੇਡੀਅਮ ਬਣਨ ਜਾ ਰਿਹਾ, ਜਾ ਕੇ ਵੱਡੇ ਵੱਡੇ ਸ਼ਹਿਰਾਂ 'ਚ ਹੁੰਦਾ ਸੀਗਾ, ਹੁਣ ਸਾਡੇ ਛੋਟੇ ਸ਼ਹਿਰ 'ਚ ਬਣਨ ਜਾ ਰਿਹਾ ਔਰ ਦਿੜਬਾ ਮੈਂ ਸਮਝਦਾ ਆਉਣ ਵਾਲੇ ਸਮੇਂ ਤੇ ਬੁਲੰਦੀਆਂ ਤੇ ਹੋਊ।
ਸਰ, ਦਿੜਬਾ ਦੇ ਵਿੱਚ
ਜਿਨ੍ਹਾਂ ਨੇ ਸਰ ਇਹ ਬਣਾਇਆ ਜੀ ਕੰਪਲੈਕਸ, ਕਿਸ ਤਰ੍ਹਾਂ ਦੀ ਕੰਪਨੀ ਹੈ ਸਰ? ਕਿੱਡੇ ਕੁ ਵੱਡੇ ਪ੍ਰੋਜੈਕਟ ਤਿਆਰ ਕਰਦੇ ਨੇ ਜੀ ਸਰ? ਬਹੁਤ ਘੱਟ ਸਮੇਂ 'ਚ ਤਿਆਰ ਕੀਤਾ ਜੀ।
ਦੇਖੋ, ਜਿਹੜੀ ਕੰਪਨੀ ਆ ਬਹੁਤ ਵੱਡੀ ਕੰਪਨੀ ਆ, ਬੜੇ ਬੜੇ ਉਹਨਾਂ ਕੋਲੇ ਕੰਟਰੈਕਟ ਹੁੰਦੇ ਨੇ, ਪਰ ਲੇਕਿਨ ਉਹਨਾਂ ਨੇ ਬੜੇ ਥੋੜੇ ਸਮੇਂ 'ਚ ਤਿਆਰ ਕੀਤਾ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ।
Sir, ਕਈ ਡਿਪਾਰਟਮੈਂਟ ਜਿਹੜੇ ਇੱਥੇ ਜੇ ਨਹੀਂ ਸੈਂਕਸ਼ਨ ਪੋਸਟਾਂ ਹੈਗੀਆਂ, ਉਹ ਕਦੋਂ ਤੱਕ ਆ
Thank you sir. ਠੀਕ ਹੈ ਜੀ।
ਜਿਨ੍ਹਾਂ ਦੀਆਂ ਸੈਂਕਸ਼ਨ ਪੋਸਟਾਂ ਨਹੀਂ ਹੈਗੀਆਂ, ਹੁਣ ਬਿਲਡਿੰਗ ਬਣ ਗਈ, ਉਹ ਸਾਰੀਆਂ ਇੱਥੇ ਆ ਜਾਣਗੀਆਂ।
ਜਾਣਗੀਆਂ? ਓਕੇ, ਠੀਕ ਹੈ।